ਚੱਲੀਏ ਤੇ ਇਹ ਬੰਦੇ ਤੇ ਕਾਰਵਾਈ ਕੋਈ ਨਹੀਂ ਹੋਈ ਉਹ ਲਈ ਬੈਠੇ ਨੇ ਗਰਾਊਂਡ 'ਚ ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਉਹ ਲਈ ਬੈਠੇ ਨੇ ਉਹਨੂੰ ਉੱਥੇ ਲੈ ਕੇ ਚੱਲੋ ਬੇਟੀ ਥੋੜੀ ਉਹ ਵੀ ਕਰਦੇ ਵੈਰੀਫਾਈ ਕਰੀ ਜਿੰਦੇ ਹਜੇ ਤੱਕ ਵਾਈ ਫਾਈ ਇਹ ਤੇ ਜਨਾਨੀ ਦਾ ਥੱਪੜ ਮਾਰਿਆ ਬੰਦਾ ਹਜੇ ਵੀ ਇੱਥੇ ਤੁਰਿਆ ਫਿਰਦਾ ਆਹ ਜਰਾ ਕਾਈ ਤੇ ਮੈਂ ਕਹਿਣੀ ਆ ਕਿ ਉਹ ਬੰਦੇ ਨੂੰ ਲੈ ਜਾਓ ਤੇ ਟੂਰਨਾਮੈਂਟ ਹੋ ਦੇ ਮੇਰੇ ਬੱਚੇ ਦਾ ਇਵੈਂਟ ਲੱਗਿਆ ਖਰਾਬ ਕਰਤਾ ਅੱਠਾਂ ਨੇ ਚੱਲੀਆਂ ਹੁਣ ਫੇਰ ਮੈਂ ਮਨਜੀਤ ਸਿੰਘ ਨੂੰ ਪੁੱਛਤੀਆ ਤਾਂ ਕੀ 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 ਗੱਲ ਕੀ ਹੋ ਰਹੀ ਹੈ ਗੱਲ ਵਸੇ ਬੱਚੇ ਪਿੱਛੇ ਬੋਲਦੇ ਸੀ ਕਿ ਬੱਚੇ ਕਿਸੇ ਨਾਲ ਹੀ ਲੜੋਂ ਨਾਲ ਪਤਾਮਾ ਕਰਾ ਲੈਂਦੇ ਕਿਨੇ ਕਰਾਉਣੇ ਕਿਹੜਾ ਕਰਾ ਦਿੰਦੇ ਐ ਤੇ ਇਹ ਕਹਿੰਦੇ ਮੈਂ ਲੱਪੜ ਮਾਰੂੰਗੀ ਲੱਪੜ ਮਾਰਦੀ ਸੀ ਮੈਂ ਕਾਰਨ ਤੇ ਉਸੇ ਇਸੇ ਗੱਲ ਪਿੱਛੇ ਲੱਪੜੀ ਦੇ ਮਾਰੀ ਮੇਰੇ ਮਾਰਦੀ ਸੀ ਜੀ ਤੁਸੀਂ ਮੈਂ ਫਸ ਕੀਤਾ ਜੀ ਫਿਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪੜ ਮਾਰੇ ਗਏ ਆ ਕਿਹੜੋ ਦਿਖਾਉਂਗਾ ਸਾਰੇ ਤੋਂ ਦੇਮਾ ਤੋਂ ਤੁਹਾਨੂੰ ਹਾਂ ਜੀ ਸਾਰਾ ਕੁਝ ਠੀਕ ਹੈ ਸਾਡੇ ਕੋਲ ਇਹਦੇ ਘਰ ਵਾਲੀ ਪੀਤੀ ਸੀਗੀ ਜੀ ਉਹਨਾਂ ਨੂੰ ਦਬਲਤਾ ਉਹਨਿੱਥੋ ਜੀ ਉਹਨੂੰ ਸੱਦੋ ਪਾ ਲਿਆ ਪਾਰਿਸਕਟ ਕਰਨਾ ਉਹ ਗਵਾਹ ਹੈਗੇ ਜੀ ਹਾਂ ਉਹਨੂੰ ਪੀਤੀ ਹੈ ਜੀ ਮੰਨ ਕੇ ਹੀ ਗਿਆ ਪੀਤੀ ਹੈ ਕਿਹਨੇ ਪੀਤੀ ਜੀ ਇਹਦੇ ਘਰ ਵਾਲੇ ਨੇ ਜੀ ਨਹੀਂ ਕੋਈ ਖਰਾਬ ਪ੍ਰੋਬਲਮ ਦੇ ਰੇ ਸੀ ਕਾ ਉਹ ਉਹ ਉਹਨਾਂ ਨੇ ਲੜਾਈ ਕਰਾਈ ਅੱਜ ਥੱਲੇ ਉਹ ਪਰਿਵਾਰ ਦਾ ਸੀਗਾ ਜੀ ਉਹਨਾਂ ਪਰਿਵਾਰ ਦਾ ਸੀ ਕਹਿੰਦਾ ਜੀ ਉਹ ਤਾਂ ਹੌਸ ਆਗੇ ਕਿਉਂ ਜ਼ਰਾਬ ਜਿਹੜਾ ਲਈ ਹੌਸ ਆਗੇ ਹਾਂਜੀ ਹੌਸ ਆਗੇ ਸੀ ਇੱਥੇ ਉਹਨੂੰ ਆਗੇ ਸੀ ਬੜਾ ਚਲੇ ਗਏ ਦਬਾਲ ਹੋ ਜੀ ਸਪੋਰਟ 70 ਬਟਿੰਡਾ ਨੂੰ ਧਿਆਨ ਚ ਲੈਂਦਾ ਹੈ ਕਿ ਨਹੀਂ ਉਹ ਆਉਂਦੇ ਸਰ ਜੀ ਯਾ ਕਾ ਜੀ ਮੰਤਰੀ ਸਾਹਿਬ ਜੀ ਮੇਰੇ ਬੱਚਿਆਂ ਦੀ ਟਲਟ ਹੋ ਰਹੀ ਹੈ ਇੱਥੇ ਕੱਲ ਵੀ ਮੇਰੇ ਬੱਚਿਆਂ ਦੀ ਸੀ ਗੁਰਮਨ ਕੌਰ ਸਿੱਧੂ ਮੇਰੀ ਬੇਟੀ ਫਸਟ ਆਈ ਸੀਗੀ ਅੱਜ ਮੇਰੇ ਛੋਟੇ ਬੇਟੀ ਮਨਤਾਜ ਸਿੰਘ ਸਿੱਧੂ ਦੀ ਸੀ ਗਰਾਊਂਡ ਦੇ ਵਿੱਚ ਹਾਈ ਲੌਂਗ ਜੰਪ ਹਾਈ ਜੰਪ ਹੋ ਰਹੇ ਸੀਗੇ ਤੇ ਇਹ ਬੰਦਾ ਬਹੁਤ ਟਾਈਮ ਦਾ ਬਹਿਸ ਬਾੜੀ ਕਰ ਰਿਹਾ ਸੀਗਾ ਤੇ ਇਦਾਂ ਲੱਗ ਰਿਹਾ ਸੀ ਮੈਂ ਕਿਹਾ ਵੀਰ ਜੀ ਮੈਂ ਨਾਰਮਲੀ ਕਿਹਾ ਬੈਸ ਬਾੜੀ ਹੋ ਜਿਹੜੇ ਮੋਲ ਸਭ ਸੀਗੇ ਉਹ ਕਰਾ ਰਹੇ ਸੀ ਗੇਮ ਬੈਠੇ ਨੇ ਆਪਣੇ ਰਿਲੇਟਿਵ ਨੇਗੇ ਤੇ ਮੈਂ ਇਸ ਬੰਦੇ ਨੂੰ ਕਿਹਾ ਕਿ ਪਾਈ ਤੂੰ ਚੁੱਪ ਕਰ ਜਾ ਵੀਰ ਜੀ ਨਾਰਮਲ ਰਿਸਪੈਕਟਫੁਲ ਕਿ ਵੀਰ ਜੀ ਚੁੱਪ ਕਰ ਜੋ ਰੋਲਾ ਨਾ ਪਾਓ ਬੱਚੇ ਦੱਸ ਸਭ ਹੋ ਰਹੇ ਨੇ ਕਹਿੰਦਾ ਤੂੰ ਹੁਣ ਹੀ ਕੌਣਾ ਮੈਨੂੰ ਇਹ ਗੱਲ ਕਹਿਣ ਵਾਲੀ ਮੈਂ ਕਿਹਾ ਮੈਂ ਤਾਂ ਮਦਰ ਆ ਮੈਂ ਬੱਚੇ ਲੈ ਕੇ ਆਈ ਆ ਗਰਾਊਂਡ ਹੈ ਸਭ ਦਾ ਸਾਂਝਾ ਹੈ ਤੇਰੇ ਸਕੂਲ ਦੇ ਬੱਚੇ ਤੋਂ ਡਿਸਟਰੀ ਮੇਰੇ ਲੋ ਡਰਾਮਾ ਦੇ ਵਿੱਚ ਮੇਰੇ ਦੋਨੇ ਬੱਚੇ ਹੈਗੇ ਤੇ ਮੈਨੂੰ ਕਹਿੰਦਾ ਹੁਣ ਦੀ ਹੋਏਗੀ ਤੂੰ ਮਦਰ ਹੁੰਦੇ ਹੋਏਂਗੇ ਤੂੰ ਬੱਚੇ ਲੈ ਕੇ ਆਈ ਹੋਏਂਗੀ ਕਹਿੰਦਾ ਉਹ ਪਿੰਕ ਪੱਗ ਵਾਲੇ ਨੇ ਮੈਂ ਉਹਦਾ ਨਾਂ ਨਹੀਂ ਜਾਣਦੀ ਹੈਗੀ ਪੁੱਲ ਦੂਜਾ ਵੀ ਬਹੁਤ ਰਿਆ ਸੀ ਬਤਮੀ ਜੀ ਗਾਲਾਂ ਵੀ ਬਹੁਤ ਕੱਢ ਰਹੇ ਸੀ ਇਹ ਦੋਨੇ ਜਾਣੇ ਬਹੁਤ ਕੁਝ ਕੀਤਾ ਇਹਨਾਂ ਨੇ ਉਸ ਤੋਂ ਬਾਅਦ ਮੈਂ ਕਿਹਾ ਵੀਰ ਜੀ ਪਲੀਜ਼ ਐਦਾਂ ਨਾ ਬੋਲੋ ਇਹ ਇਨਸਾਨ ਨੇ ਮੈਨੂੰ ਤੱਕਾ ਮਾਰਿਆ ਤੱਕਾ ਮਾਰਨ ਤੋਂ ਬਾਅਦ ਮੈਂ ਕਿਹਾ ਤੂੰ ਮੈਨੂੰ ਤੱਕਾ ਕਿਵੇਂ ਮਾਰਿਆ ਵੀਰ ਜੀ ਮੈਂ ਫੇਰ ਵੀ ਇਹਨੂੰ ਚੁੱਪ ਕਰਕੇ ਬੋਲੀ ਉਸ ਤੋਂ ਬਾਅਦ ਇਸ ਬੰਦੇ ਨੇ ਮੇਰੇ ਥੱਪੜ ਮਾਰਿਆ ਥੱਪੜ ਮਾਰਦਾ ਸਾਰਿਆਂ ਨੇ ਦੇਖਿਆ ਉਹ ਕਹਿੰਦੇ ਸਾਡੇ ਕੋਲ ਵੀਡੀਓ ਵੀ ਹੈ ਜੀ ਜੋ ਇਹਨਾਂ ਨੇ ਮਾਰਿਆ ਜੋ ਹੈਗਾ ਕੇ ਦਿਖਾਓ ਜੋ ਹੈਗਾ ਦਿਖਾਓ ਜੋ ਹੈਗਾ ਦਿਖਾਓ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ ਮੈਂ ਥੱਪੜ ਨਹੀਂ ਮਾਰਿਆ ਮੇਰੇ ਨਾਲ ਬਦਤਮੀਜ਼ੀ ਇਸ ਇਨਸਾਨ ਨੇ ਕੀਤੀ ਹੈ ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਆ ਗਰਾਊਂਡ ਆ ਇਹ ਜਨਾਨੀਆਂ ਦੇ ਉਤੇ ਹੱਥ ਚੱਕਿਆ ਜਾ ਰਿਹਾ ਪੁਲਿਸ ਵਿਧਾਰੀ ਆਇਆ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਮੇਰੇ ਨਾਲ ਸਿਰਫ ਇਹੀ ਗੱਲਬਾਤ ਹੋਈ ਹੈ ਮੈਂ 100 ਨੰਬਰ ਤੇ ਕਾਲ ਕੀਤੀ ਆ ਫੋਸ ਆਈ ਆ ਸਾਰਾ ਰੋਹਲੇ ਤਾਂ ਸਭ ਨੇ ਬਿਆਨ ਦਿੱਤੇ ਆ ਸਾਰੇ ਗਰਾਊਂਡ ਦੇ ਵਿੱਚ ਪਤਾ ਕਿ ਇਸ ਇਨਸਾਨ ਨੇ ਮੇਰੇ ਤੇ ਹੱਥ ਚੱਕਿਆ ਥੱਪੜ ਮਾਰਿਆ ਤੇ ਮੈਂ ਸਖਤੋ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਆ ਕਿ ਤੁਹਾਡੇ ਹਸਬੰਦ ਨੇ ਕੋਈ ਡਰਿੰਕ ਕੀਤੀ ਹੋਈ ਸੀ ਨਹੀਂ ਜੀ ਮੇਰੇ ਹਸਬੰਦ ਨੇ ਕੁਝ ਨਹੀਂ ਕੀਤਾ ਸਿਰਫ ਉਹਦੇ ਉਹ ਫਾਲਤੂ ਦੀਆਂ ਗੱਲਾਂ ਨੇ ਜਿਹੜਾ ਉਹ ਗੱਲਾਂ ਦੇ ਵਿੱਚ ਹੁਣ ਉਲਝਾਉਣਾ ਚਾਹੁੰਦਾ ਜੋ ਮੈਂ ਉਲਝਣ ਨਹੀਂ ਦਊਂਗੀ ਹੁਣ ਚਾਹੇ ਉਹ ਲੱਖ ਝੂਠ ਬੋਲੇ ਜੋ ਸੱਚ ਹੈ ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਹੋਰ ਮੇਰੀ ਕਾਰਵਾਈ ਕੀਤੀ ਜਾਵੇ ਸਖਤੋ ਸਖਤ ਕਾਰਵਾਈ ਕਰਵਾਉਂਗੀ ਮੈਂ